ਹੈਲੋ ਜੀ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਸਾਨੂੰ ਸਾਡੇ ਬੱਚੇ ਮਿਲਣ ਆਏ ਆ, ਤਾਂ ਤੁਹਾਨੂੰ ਵੀਡੀਓ ਦਿਖਾਲਦੇ ਆ। ਤੇ ਉਹ ਕੁੱਕ ਕਰ ਰਹੀਆਂ ਸ਼ਾਨਾ ਤੇ ਅਮਨ। ਤੇ ਹੁਣ ਅਸੀਂ ਬਾਹਰ ਡਰਾਈਵ ਕਰਦੇ ਆ ਤੇ ਹੁਣ ਸਾਰੀ ਵੀਡੀਓ ਇੰਜੋਏ ਕਰਨਾ, ਸਾਰੀ ਦੇਖਣੀ। ਤੇ ਹੁਣ ਆਪਾਂ ਕੁੱਕ ਕਰਨਾ ਵੀ ਸਟਾਰਟ ਕਰਦੇ ਆ। ਦੇਖੋ ਜੀ, ਆਹ ਆਪਾਂ ਚੀਜ਼ ਪਕੌੜੇ ਬਣਾਏ ਆ, ਚੀਜ਼ ਪਕੌੜਾ ਬਿਸਕੁਟ, ਤੇ ਉਹ ਬਹੁਤ ਸਵਾਦ ਬਣੇ ਆ ਤੇ ਬੜੇ ਟੇਸਟੀ ਹੋਏ ਸੀਗੇ ਤੇ ਪੂਰਾ ਫੁੱਲ ਇੰਜੋਏ ਕੀਤਾ। ਤੇ ਆਹ ਅਸੀਂ ਰੋਲਸ ਬਣਾਏ ਸੀਗੇ ਮੈਂ, ਉਹ ਵੀ ਬਹੁਤ ਵਧੀਆ ਬਣੇ ਸੀਗੇ, ਸਵਾਦ ਸੀ, ਵਿੱਚ ਬਰੈਡਾਂ ਨਾ ਪਾ ਕੇ ਆਦੇ ਵਧੀਆ ਸੀਗੇ, ਬਹੁਤ ਸਵਾਦ ਸੀਗੇ, ਟੇਸਟੀ ਸੀ, ਕਰੰਚੀ ਸੀ, ਸਪਾਈਸੀ ਸੀ, ਨਾਈਸ ਸੀ। ਤੇ ਮਾਇਆ ਅਵਿਆ ਹੁਣੀ ਆਏ ਸੀ, ਟੈਰੀ ਤੇ ਅਮਨ ਸਾਨੂੰ ਮਿਲਣ। ਤੇ ਅਮਨ ਲਾਈਕ ਕਰਦੀ ਹੁੰਦੀ ਆ, ਉਹਨੇ ਬਹੁਤ ਉਹਨੂੰ ਪਸੰਦ ਆਏ, ਲਾਈਕ ਬਹੁਤ ਕੀਤੇ, ਕਹਿੰਦੀ ਬਹੁਤ ਟੇਸਟੀ ਆ। ਪਰ ਹਜੇ ਵੀ ਮੈਂ ਰੱਖੇ ਹੋਏ ਆ ਉਹਦੇ ਵਾਸਤੇ। ਹੁਣ ਬੱਚੇ ਖੇਲਦੇ ਆ, ਦੇਖੋ ਬਾਹਰ ਝਾੜ 'ਚ ਉਹ ਸਰੇ ਆ, ਅਵਿਆ, ਮਾਇਆ। ਤੇ ਉੱਧਰ ਦੇਖੋ ਭੈਣ ਜੀ ਤੇ ਅਮਨ ਹੁਣੀ ਖੜੇ ਆ। ਤੇ ਗਾਰਡਨ ਬਹੁਤ ਹੋਈ ਉਹ ਆ ਤੇ ਤੇ ਉਹ ਦੇਖੋ ਮਾਇਆ ਲੱਗੀ ਆ।
ਵੜ ਜਾ ਪੁੱਤ, ਵੜਨਾ ਵਿੱਚ। ਠਹਿਰ ਜਾ, ਖੋਲ ਕੇ ਦਿੰਨੀ।
ਇੱਧਰ ਪ੍ਰਿਆ ਹੁਣੀ ਇੱਧਰ ਆ।
ਖੋਲ ਲਈਦਾ ਹੁੰਦਾ ਬੇਊ।
ਆ ਕੌਣ ਆ ਇਹ? ਆਹ ਪ੍ਰਿਆ ਲੈ ਸੂਟ ਪਾ ਕੇ ਆ ਗਈ, ਉਹਨੂੰ ਡਰੈਸ ਅਪ ਹੋਣ ਦਾ ਬਹੁਤ ਸ਼ੌਂਕ ਆ।
ਆ ਗਈ ਪ੍ਰਿਆ। ਯਾ ਓਕੇ, ਮੈਨੂੰ ਫੜਾ ਦੋ ਡਾਇਨਾਸੌਰ।
ਤੇ ਆ ਦੇਖੋ ਮਾਇਆ, ਅਵਿਆ ਤੇ ਇੱਥੇ ਆ ਗਈਆਂ ਹੁਣ ਟ੍ਰੈਂਪੋਲਿਨ ਤੇ। ਉਹ ਛੋਟੀ ਵੀ ਆ ਗਈ ਸਰੀਆ, ਪ੍ਰਿਆ ਵੀ। ਹੁਣ ਇਹਨਾਂ ਦਾ ਬਹੁਤ ਫਨ ਹੋਇਆ, ਬਹੁਤ ਲਾਈਕ ਕੀਤਾ ਇਹਨਾਂ ਨੇ ਇੱਥੇ। ਇਹ ਪਹਿਲੀ ਵਾਰੀ ਆਈਆਂ ਫੋਰਸਨ ਜੂਨਸ ਆਪਣੇ ਪਿੰਡ ਤੇ ਇਹਨਾਂ ਨੇ ਬਹੁਤ ਇੰਜੋਏ ਕੀਤਾ, ਲਾਈਕ ਬਹੁਤ ਕੀਤਾ। ਜਾਣਾ ਨਹੀਂ ਸੀ ਹੁਣ ਮੰਗਦੀਆਂ। ਉਹ ਟੈਰੀ ਚੱਲਿਆ ਆਪਣੀ ਭੂਆ ਨੂੰ ਮਿਲਣ ਉਹ, ਤੇ ਹੁਣ ਅੱਜ ਬਾਹਰ ਨਿਕਲੀ ਆ ਦੇਖ ਕੇ। ਤੇ ਆ ਦੇਖੋ ਜੀ।
ਵੜ ਜਾ ਟੈਰੀ ਨਾਲ। ਤੇਜੀ ਤਾਂ ਵਿੱਚ ਬਹਿ ਜਾਂਦਾ ਹੁੰਦਾ ਵੜ ਕੇ। ਨੋ ਬਰੋਕਨ, ਤੇਜੀ ਸਾਰੇ ਵੜ ਜਾਂਦੇ ਵਿੱਚ। ਨੋ ਪ੍ਰਿਆ, ਰਹਿਣ ਦੇ ਪੁੱਤ ਇੱਦੇ।
They go on the other side. Go on the other side.
All by myself.
Mhm.
<laughs>
I need to go. Go, go, go.
Tag.
Sorry, I just don't trust her on that back part. She's gonna fall off.
ਆਈਆ, ਉਹਦੇ ਵਿੱਚ ਬਣ ਲੱਗੀ, ਦੇਖੀ ਕਿ ਜਾਊ ਬੇਬੀ ਡਰਦਾ।
Yeah, I think Shreya's coming.
ਜਾਊ ਇਹ, ਦੇਖੀ ਉਹਦਾ ਮੂੰਹ ਉੱਧਰ ਨੂੰ ਆ।
She wants to go down it so bad, but she hasn't yet. Oh, she's scared. Huh? I want to see Avaya going down, Terry.
Face first. No, no, this side.
See? ਇਹ ਤਾਂ chicken ਹੈ, ਇਹਨੇ ਕਿੱਥੇ
No, you're not scared.
ਡਰਦੀ ਹੈ।
I'll come with you. Yeah, if you come, I'll give you candy. Oh, no, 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 she's going, she's going. She'll get candy.
ਛੇ ਆ, ਹਾਈ ਛੇ ਆ। ਹਾਂ, ਸਾਰੇ ਨਿਆਣਿਆਂ ਨੂੰ ਚੁਸਤ ਆ ਇਹ।
You guys both don't fit in there.
ਹਾਂ ਜੀ, ਉਹ ਡਰਦੀ ਨੱਠਦੀ ਆ ਉਹਦੇ ਪਿੱਛੇ ਨੂੰ।
I'm gonna catch both of you guys, all three of you guys. Monsters coming.
You guys can do a train.
ਹਾਏ ਦੇਖੀ।
Maya, if you're gonna throw a Maya, if you're gonna throw rocks, make sure that you're the one that's If there's people, don't throw rocks.
ਹਾਂ ਹਾਂ ਹਾਂ, ਚਿਪਸ ਹੈਗੇ ਆ ਜੇ ਲੈਣੇ ਤਾਂ। ਓ ਸ਼ੇਰੂ, ਸ਼ੇਰ ਤੂੰ ਕਿੱਥੇ ਆ? ਉਹ ਉਹਨੂੰ ਜਾ ਦੀਦਾ ਆ, ਹਾਏ ਮੰਗਦੀ ਆ। ਟੈਰੀ, ਉਹ ਮੰਗਦੀ ਆ ਤੇ ਨਿੱਕੋ।
Oh, no, no, tiny
ਹਾਂ, ਕਹਿੰਦੀ।
There's two of the tiniest ones over there.
Sheru ਲੈਣਾ ਜੀ, ਲੈਣਾ ਜੀ।
Hey, you want one cupcake?
ਉਹ ਕਹਿੰਦੀ ਆ ਜਾ, ਫੜ ਲਾ ਉਹਨੂੰ ਕੁੜੀ ਨੂੰ।
Chocolate or banana?
Chips ਵੀ ਹੈਗੇ, ਲਿਆ ਦਵਾਂ? ਜੂਸ ਵੀ, ਜੂਸ ਵੀ ਮੈਂ ਕਾਰ 'ਚ ਰੱਖਿਆ ਆਈ ਅਜੇ।
Mike, go over there.
ਉੱਥੇ ਨੂੰ ਸੁੱਟ ਦਿਓ।
Mike, go Go over there.
ਆ ਜਾ।
Mike, go over there.
ਮਾਇਆ ਡਰਦੀ ਆ।
Water and throw it. Go in the water now. Go and drag the water and throw it.
Okay, here.
Get rocks from the water.
Just barely see his flag.
Oh, that was fun. Ah!
I just got it out of my mouth.
You don't know how to throw it. Don't throw it like that. <laughs> And look, look at this little country.
I know she's enjoying it.
How are you?
Good, you?
Good. ਕਿੱਥੇ ਜਾਣਾ? No. No.
Water's so warm. Huh? Water's so warm.
ਅੱਜ
Like a bathtub.
Why did you feet? Hello.
Oh, look at
How are you?
My brother came.
Gone in there.
How's it going?
Good, good. You too? You have a good trip down?
Yeah, it was not bad.
Just in time to be evacuated.
Yeah.
Did you see that on the gate? This park may be evac. It was un- under eviction or evacuation notice.
Yeah, because they're under evacuation alert, but we're not.
Okay. That's. I'm not leaving. I left last time. I'm not doing that again.
Where'd you go last time? Prince George.
But I think if it's an order, do we have to leave though? If it's an
Some people don't, but then it's like
if it's an order, I think you have to go. But the alert, I don't think you have to.
But last year they couldn't. They couldn't make up their mind.
Priya, ਉਰੇ ਨੂੰ ਰਵੋ ਪੁੱਤ। ਆ ਕਿੱਦਾਂ ਟਿੱਡਾ ਜਿਹਾ ਖਾਂਦਾ ਹੈ। ਹਾਏ।
Is that so yummy?
ਆਜਾ।
There you go. Eat that piece. No? Okay. Well, why don't you take them off? Okay, put it, leave it. Go ahead then. It's fine, your sister's soaked, everybody's soaked. I brought sweaters so you can just change into Dad's sweater, so she can change into my sweater. Tackles, beach game.
You need me to run back and get towels? This isn't. Uh...
It wasn't planned. No, it's okay.
Well, how do you get this close to the lake and then say hi?
ਉਹ ਮਾਇਆ ਵੀ ਉਹ ਚਲ ਗਈ ਲੈ। ਉਰੇ ਰਿਓ ਪੁੱਤ, ਹੋਰ ਲੈਣਾ।
You guys are all in so much trouble. These girls are gorgeous. Better teach
ਅਮ, Priya, ਉਰੇ ਰਹਿ ਪੁੱਤ।
Priya already freaking chokes Tej out.
ਮਾਇਆ, ਦੂਰ ਨਾ ਪੁੱਤ ਜਾਈਂ। ਮਾਇਆ, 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 ਉਰੇ, ਮਾਇਆ, ਉਰੇ ਰਹਿ ਪੁੱਤ। ਯਾ ਡਰ ਲੱਗਦਾ। ਓਕੇ।
You guys can wear your swimsuits, then we can go in there.
ਹਾਂ, ਝੱਗਾ ਭਿੱਜ ਜਾਣਾ।
Yeah, but if they're good
ਦੁਆ ਇਹ ਕਿਹੜੇ ਉਰੇ ਰਹਿ।
Teach them to be more controlled and only use it as a, you know,
But you guys actually need to put
ਕੱਲ ਨੂੰ ਫੇਰ ਆ ਜਾਵਾਂਗੇ ਜਾਂ ਕੱਲ ਨੂੰ ਫੇਰ ਲੈ ਆਵਾਂਗੇ ਪੁੱਤ, ਟਮਾਰੋ ਫੇਰ ਅੱਜ।
No, but didn't that cop used to do it too? What was his name? Sergeant Slaughter? Or Hightower?
Yeah, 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 yeah.
Oh my God, I mean, not
I
ਸ਼ੇਰੇ, ਉਰੇ ਤੂੰ ਨਹੀਂ ਜਾਣਾ?
Shauna was doing Taekwondo, but it's too repetitive for little people. Because
ਓ ਮਾਇਆ।
Until you get good at it. She was like, "Nah, I'm done with this shit. Teach me something new."
ਮਾਇਆ, ਉਰੇ ਰਹਿ ਪੁੱਤ।
Two seconds for you. We made a mistake bringing her here.
But it must work. I just saw on TikTok or some, some video where this little boy was they were showing
ਵੇ ਮਾਇਆ, ਪ੍ਰਿਆ ਟਿੱਡੀਏ। ਉਹ ਮਾਇਆ, ਚੱਲ ਹੁਣ ਭੇਜ ਲੈ। ਚੱਲ ਹੁਣ ਇੱਧਰ ਨੂੰ ਜਾਈ, ਦੂਰ ਨਹੀਂ, ਇੱਥੇ ਕਿ ਆ।
He was just little, like
ਮੈਂ ਮੇਰੇ ਕੋਲ ਦੂਆ ਹੈਗਾ ਆ, ਸ਼ਾਲ ਜਿਹਾ ਹੈਗਾ, ਚੱਲ ਉਹ ਉੱਤੇ ਲੈ ਲਈ। ਸ਼ਾਲ ਹੈਗਾ ਮੇਰੇ ਕੋਲ ਉੱਤੇ, ਚੱਲ ਉੱਤੇ ਦੇ ਦੇ। ਚੱਲ ਇੱਥੇ ਕੁ ਨੂੰ ਕਰ ਲੈ, ਚੱਲ। ਮੇਰੇ ਕੋਲ ਸ਼ਾਲ ਹੈਗਾ ਆ। ਉਹ ਦੂਰ ਨਹੀਂ ਜਾਣਾ, ਉੱਧਰ ਨੂੰ ਨਾ ਜਾਈ। ਅਮਨ, ਇਹਨੂੰ ਕਹੀਂ ਇੱਧਰ ਹੀ ਰਹਿ।
ਯਾ ਮੇਰੇ ਕੋਲ ਮੈਂ ਲਿਆ ਦੇਣੀ ਛਾਲ ਜਾਂ ਇੱਥੇ ਕਿ ਕਰ ਲੈ ਏਦਾਂ।
All these other people in the world, and just one is the only
Oh, back in there. Get me in there. Get me in there.
She wants to go in.
We also gonna get duck itch.
You should have just rubbed them really hard.
ਆ ਇੱਧਰ ਹੀ ਰਿਓ।
I can run the town. I'll be fast.
ਦੇਖੋ ਲਈ ਤੇਰੀ ਵੱਡੀ ਹੋਈ ਦੇਖਿਆ ਕਰੂ ਨਾਲੀ ਚੋਚੋ ਨਲੀਆਂ ਆਉਣ ਲੱਗ ਪਈਆਂ।
ਉਹਨਾਂ ਦੇ ਵਿੱਚ ਆਉਣੀ ਆ ਦੇਖ।
ਹਮ, ਇਹ ਅੱਜ ਸਵੇਰ ਦੀ ਵਿਚਾਰੀ ਹੋ ਗਈ ਸਿੱਕ ਜੀ।
ਐਦਾਂ ਤਾਂ ਫਿਰੀ ਜਾਂਦੀ ਐ ਸਵੇਰ ਦੀ।
ਹੂੰ।
ਬਾਹਰ ਹੀ ਫਿਰੀ ਜਾਂਦੀ ਆ।
ਲੱਡੂ ਜਿਹਾ।